ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦਾ ਵੱਡਾ ਮੇਲਾ ਜੋ ਕਰਵਾਇਆ ਜਾਣਾ ਅੱਜ, ਉਸ ਦੇ ਬਾਰੇ ਦੱਸਾਂਗੇ। ਸ਼ੋਅ ਮੈਚ ਜੋ ਹੋਣਾ, ਇੱਕ ਟੂਰਨਾਮੈਂਟ ਵੀ ਆ, ਵੱਡਾ ਕੱਪ, ਖਿਡਾਰੀ ਨਹੀਂ ਖੇਡ ਰਹੇ ਨਾ ਹੁਣ ਦੁੱਲਾ, ਖੁਸ਼ੀ, ਜੱਗੂ ਹੁਣੀ। ਦਰਸ਼ਕ ਪੁੱਛ ਰਹੇ ਆ ਵੀ ਕਦੋਂ ਖੇਡਣਾ, ਕਿਸ ਮੇਲੇ ਤੇ ਖੇਡਣਾ, ਉਸ ਦੇ ਬਾਰੇ ਵੀ ਦੱਸਾਂਗੇ। ਨਵੇਂ ਆਏ ਆ ਤਾਂ ਇੱਕ ਵਾਰੀ ਕਹਿ ਰਹੇ ਆ ਵੀ ਸਬਸਕ੍ਰਾਈਬ ਲਾਲ ਜਿਹਾ ਕਲਰ ਜ਼ਰੂਰ ਨੱਪ ਕੇ ਜਾਇਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ, ਸਾਰੇ ਭਰਾਵਾਂ ਨੂੰ ਪਤਾ ਲੱਗੇ ਵੀ ਹਾਕਮ ਵਾਲੀਏ ਟੌਪ ਦੇ ਮੱਲਾਂ ਨੇ ਕਿੱਥੇ ਖੇਡਣਾ। ਮੇਰੇ ਵੀਰੋ, ਪੰਡੋਰੀ ਹਸਣ ਦੇ ਵਿੱਚ ਅੱਜ ਪੰਜਾਬ 'ਚ ਵੱਡਾ ਸ਼ੋਅ ਮੈਚ ਨੌਂ ਮਈ ਦੇ ਦਿਨ ਕਰਵਾਇਆ ਜਾਣਾ, ਜਿੱਥੇ ਕਿ ਮੇਰੇ ਵੀਰੋ ਇੱਕ ਪਾਸੇ ਬਾਜੂ ਬੈਂਕਿਆਂ ਵਾਲੀ ਦੀ ਟੀਮ ਤੇ ਦੂਜੇ ਪਾਸੇ ਬਹਿਰੀਨ ਦੀ ਟੀਮ ਦੇ ਦਰਮਿਆਨ ਵੱਡਾ ਸ਼ੋਅ ਮੈਚ, ਅੱਜ ਵੱਡਾ ਮੇਲਾ ਇਹ ਕਰਵਾਇਆ ਜਾਣਾ। ਟੌਪ ਦਾ ਮੈਚ ਆ ਚਾਰ ਵਜੇ Punjab live one dot com official website ਤੇ ਤੁਸੀਂ ਇਸ ਮੈਚ ਦਾ ਆਨੰਦ ਮਾਣ ਸਕਦੇ ਹੋ।
ਬਾਕੀ ਮੇਰੇ ਵੀਰੋ, ਇੱਕ ਹੋਰ ਸ਼ੋਅ ਮੈਚ ਆ ਸਿੰਘਪੁਰਾ ਦੇ ਵਿੱਚ ਅੱਜ ਦੇ ਦਿਨ ਹੀ, ਨੌਂ ਮਈ ਦੇ ਦਿਨ, ਜਾਣੀ ਕਿ ਅੱਜ ਵੱਡਾ ਸ਼ੋਅ ਮੈਚ ਤੁਹਾਨੂੰ ਇੱਥੇ ਵੀ ਦੇਖਣ ਨੂੰ ਮਿਲਣਾ, ਜਿੱਥੇ ਕਿ ਦੋ ਟੀਮਾਂ ਚੋਟੀ ਦੀਆਂ ਮੇਰੇ ਵੀਰੋ, ਇੱਕ ਪਾਸੇ ਬਹਿਰੀਨ ਦੀ ਟੀਮ ਤੇ ਬਲੇਰ ਦੇ ਨਾਂ ਤੇ, ਦੋ ਟੀਮਾਂ ਦੇ ਦਰਮਿਆਨ ਵੱਡਾ ਸ਼ੋਅ ਮੈਚ ਮਝੈਲ ਟੀਵੀ ਤੇ ਲਾਈਵ ਚੱਲਣਾ। ਇਹ ਵੀ ਮੇਰੇ ਵੀਰੋ ਚਾਰ ਵਜੇ ਦੇ ਕਰੀਬ ਲਾਈਵ ਚੱਲ ਪੈਣਾ ਇਸ ਮੇਲੇ ਦਾ ਵੀ।
ਕਿ ਜੱਗੂ ਹੁਣੀ, ਭੂਰੀ ਛੰਨਾ ਵਾਲਾ ਮੇਰੇ ਵੀਰੋ ਟੌਪ ਦੇ ਖਿਡਾਰੀ ਆ। ਇਹ ਭੂਰੀ ਤਾਂ ਇਸ ਵਾਰ ਪੰਜਾਬ 'ਚ ਵੀ ਨਹੀਂ ਖੇਡਿਆ ਸੀਗਾ, ਪਰ ਕੈਨੇਡਾ ਦੇ ਪਹਿਲੇ ਮੇਲੇ ਤੇ ਉੱਨੀ ਤੇ ਵੀਹ ਤਰੀਕ ਨੂੰ ਜੋ ਮੇਲਾ ਹੋਣਾ, ਇਸ ਮੇਲੇ ਤੇ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਹ ਸਾਰੀ ਖੁਸ਼ੀ ਦੁੱਗਾ ਹੋਣੀ ਟੌਪ ਦੇ ਖਿਡਾਰੀ। ਤੇ ਬਾਕੀ ਹੁਣ ਸਵਾਦ ਆਉਣਾ ਯਾਰ, ਸਾਰ ਭੂਰੀ ਦੀ ਗੇਮ ਨਹੀਂ ਦੇਖੀ ਬਹੁਤ ਟਾਈਮ ਤੋਂ, ਛੰਨਾ ਵਾਲਾ ਕਮਾਲ ਦੀਆਂ ਰੇਡਾਂ ਪਾਉਂਦਾ, ਤਾਂ ਇਸ ਮੇਲੇ ਤੇ ਆਪਾਂ ਆਨੰਦ ਲਵਾਂਗੇ ਇਹਨਾਂ ਖਿਡਾਰੀਆਂ ਦੀ ਗੇਮ ਦੇਖ ਕੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ, ਨਵੀਂ Kabaddi ਦੀ ਅਪਡੇਟ ਲੈ ਕੇ ਮਿਲਦੇ ਹਾਂ। ਧੰਨਵਾਦ।